ਧੰਨ ਗੁਰੂ ਰਾਮਦਾਸ ਲੰਗਰ ਕਮੇਟੀ ਹੁਸ਼ਿਆਰਪੁਰ ਵੱਲੋਂ ਨਗਰ ਕੌਂਸਲ ਦੇ ਸਹਿਯੋਗ ਦੇ ਨਾਲ ਅੱਜ ਰਸੋਈ ਸ਼ੁਰੂ ਕੀਤੀ ਜਾ ਰਹੀ ਆ। ਰਸੋਈ ਦੇ ਵਿੱਚ ਮੈਂ ਤਸਵੀਰਾਂ ਦਿਖਾ ਦਿਆਂ ਤੇ ਲੰਗਰ ਜਿਹੜਾ ਉਹ ਛਕਾਇਆ ਜਾ ਰਿਹਾ। ਮੈਂ ਦੱਸ ਦੇਵਾਂ ਕਿ ਜਿਹੜਾ ਲੰਗਰ ਆ ਬਿਲਕੁਲ ਫ੍ਰੀ ਸੇਵਾ ਆ, ਬਿਲਕੁਲ ਫ੍ਰੀ ਸੇਵਾ ਇਸ ਲੰਗਰ ਦੀ ਆ। ਮੇਰੇ ਨਾਲ ਸੱਜਣ ਮੌਜੂਦ ਨੇ। ਸਵਾਗਤ ਹੈ ਜੀ ਤੁਹਾਡਾ।
Thank you ਜੀ ਢੀਂਗਰਾ ਸਾਹਿਬ, thank you ਜੀ।
ਸਰ, ਇੱਕ ਬੜੇ ਚਿਰ ਤੋਂ ਰਸੋਈ ਜਿਹੜੀ ਸ਼ੁਰੂ ਕਰਨੀ ਸੀ, ਅੱਜ ਉਹ ਸ਼ੁਰੂਆਤ ਕਰ ਦਿੱਤੀ ਗਈ ਆ ਉਹਦੀ, ਕੀ ਕਹਿਣਾ ਚਾਹੋਗੇ?
ਢੀਂਗਰਾ ਸਾਹਿਬ, ਦੇਖੋ, ਪਰਮਾਤਮਾ ਦੀ ਬੜੀ ਬਖਸ਼ਿਸ਼ ਹੋਈ ਹੈ ਅੱਜ ਔਰ ਸਾਡੇ ਨਾਲ ਜਿਹੜੇ ਸਾਡੇ ਸਾਥੀ ਸ਼੍ਰੀ ਗੁਰੂ ਰਾਮਦਾਸ ਲੰਗਰ ਸੇਵਾ ਸੁਸਾਇਟੀ ਵਾਲੇ ਜਿਹੜੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਔਰ ਉਹਨਾਂ ਦੇ ਹੋਰ ਜਿੰਨੇ ਸਾਥੀ ਹੈਗੇ, ਉਹਨਾਂ ਸਾਰਿਆਂ ਨਾਲ ਸਾਡੀ ਗੱਲਬਾਤ ਹੋਈ ਸੀ ਔਰ ਉਹਨਾਂ ਨੇ ਪਹਿਲ ਕਦਮੀ ਕਰਦੇ ਹੋਏ ਸ਼ਹਿਰ ਨੂੰ ਚੁਣਿਆ। ਉਹਨਾਂ ਨੂੰ ਇੱਕ ਦਿਨ ਅਸੀਂ ਆਏ, ਦਿਖਾਲਿਆ ਇੱਥੇ ਸਾਰਾ ਸੈਟਅਪ ਇਦਾਂ ਦਾ ਸੀ ਸਾਡਾ ਬਣਿਆ ਹੋਇਆ ਔਰ ਉਹਨਾਂ ਨੇ ਇਸ ਨੂੰ ਚੁਣ ਕੇ ਤੇ ਅੱਜ ਉਹਦੀ ਸ਼ੁਰੂਆਤ ਕੀਤੀ ਹੈ। ਤੇ ਮੈਂ ਇਸ ਮੌਕੇ ਸਾਰੇ ਹੀ ਆਪਣੇ ਸ਼ਹਿਰ ਨਿਵਾਸੀਆਂ ਨੂੰ ਔਰ ਸਾਰੇ ਹੀ ਜਿੰਨੇ ਇਲਾਕਾ ਨਿਵਾਸੀ ਆ ਔਰ ਜਿੰਨੇ ਵੀ ਮੇਰੇ ਲੋੜਵੰਦ ਭਾਈ ਭੈਣ ਭਰਾ ਜਿਹੜੇ ਸਿਵਲ ਹਸਪੀਟਲ ਇਲਾਜ ਕਰਾਉਣ ਆਉਂਦੇ ਆ ਜਾਂ ਇੱਥੇ ਸਾਡੇ ਵੈਸੇ ਲੈਬੋਰਟਰੀਜ਼ ਹੈਗੀਆਂ, ਉਹਨਾਂ ਤੇ ਆਪਣਾ ਚੈੱਕਅਪ ਕਰਾਉਣ ਆਉਂਦੇ ਆ, ਰੂਟੀਨ ਚੈੱਕਅਪ ਕਰਾਉਣ ਆਉਂਦੇ ਆ, ਉਹਨਾਂ ਸਾਰਿਆਂ ਲਈ ਬੜੇ ਫਾਇਦੇ ਵਾਲੀ ਗੱਲ ਆ ਔਰ ਸਾਰਿਆਂ ਨੂੰ ਬੜੀ ਵਧਾਈ ਦਿੰਦੇ ਆ ਕਿ ਅੱਜ ਤੋਂ ਬਾਅਦ ਨਕੋਦਰ ਸ਼ਹਿਰ ਦੇ ਵਿੱਚ, ਜਿਹਨੂੰ ਆਪਾਂ ਨੇਕੀ ਦਾ ਦਰ ਵੀ ਕਹਿੰਦੇ ਆ ਔਰ ਇਹਨੂੰ ਨੇਕੀ ਦੀ ਰਸੋਈ ਕਹਿ ਕੇ ਸ਼ੁਰੂਆਤ ਕੀਤੀ ਗਈ ਸੀ, ਔਰ ਅੱਜ ਇਸ ਦਰ ਤੋਂ ਕੋਈ ਵੀ ਜਿਹੜਾ ਉਹ ਭੁੱਖੇ ਢਿੱਡ ਨਹੀਂ ਮੁੜੇਗਾ। ਉਹਨੂੰ ਸਾਫ਼ ਸੁਥਰਾ ਤੇ ਹਾਈਜੀਨਿਕ ਤਰੀਕੇ ਨਾਲ ਬਣਿਆ ਹੋਇਆ ਖਾਣਾ ਜਿਹੜਾ ਉਹ ਮੁਹੱਈਆ ਹੋਏਗਾ। ਸਵੇਰੇ ਜਿਹੜਾ ਹੈ ਉਹ ਬ੍ਰੇਕਫਾਸਟ ਦਾ ਹੈ ਔਰ ਲਗਭਗ 10:30, 11 ਵਜੇ ਜੋ ਹੈ ਲੰਚ ਦਾ ਸ਼ੁਰੂ ਹੋ ਜਾਏਗਾ। ਔਰ ਇਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਜਿਹੜਾ ਹੈ ਉਹ ਸ਼੍ਰੀ ਗੁਰੂ ਰਾਮਦਾਸ ਜੀ ਲੰਗਰ ਸੇਵਾ ਸੁਸਾਇਟੀ ਜਿਹੜੇ ਹੁਸ਼ਿਆਰਪੁਰ ਵਾਲੇ ਬਾਬਾ ਜੀ ਨੇ, ਉਹਨਾਂ ਦਾ ਹੈ। ਬਾਕੀ ਜੋ ਤਿਲਫੁਲ ਨਗਰ ਕੌਂਸਲ ਦੇ ਜ਼ਿੰਮੇਵਾਰੀ ਲੱਗੇਗੀ, ਉਹ ਨਗਰ ਕੌਂਸਲ ਕਰਨ ਨੂੰ ਤਿਆਰ ਹੈ। ਸਾਰੇ ਸਾਥੀ ਜਿਹੜੇ ਆ ਉਹ ਅੱਜ ਇੱਥੇ ਆਏ ਆ ਔਰ ਸਾਰਿਆਂ ਦਾ ਇੱਥੇ ਆਇਆਂ ਤੇ ਮੈਂ ਆਪਣੇ ਵੱਲੋਂ ਔਰ ਸਾਰੀ ਨਗਰ ਕੌਂਸਲ ਵੱਲੋਂ ਜੀ ਆਇਆਂ ਕਰਦਾ ਔਰ ਆਸ ਕਰਦਾ ਕਿ ਜਿੱਦਾਂ ਅੱਜ ਅਸੀਂ ਸਾਰੇ ਹੁੰਮ ਹੁਮਾ ਕੇ ਇੱਥੇ ਰਸੋਈ ਤੇ ਉਦਘਾਟਨ ਤੇ ਪਹੁੰਚੇ ਹਾਂ, ਇਸੇ ਤਰੀਕੇ ਨਾਲ ਸਮੇਂ-ਸਮੇਂ ਸਿਰ ਸਮਾਂ ਆਪਣਾ ਆਪਣਾ ਟਾਈਮ ਜਿੰਨਾ ਜਿੰਨਾ ਵੀ ਕਿਸੇ ਕੋਲ ਹੈ ਕੱਢਦੇ ਹੋਏ ਇਸ ਰਸੋਈ ਦੀ ਦੇਖਭਾਲ ਵੀ ਕਰਾਂਗੇ ਔਰ ਇਸ ਕਾਰਜ ਨੂੰ ਵਧੀਆ ਤਰੀਕੇ ਨਾਲ ਚਲਾਵਾਂਗੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸੇਵਾ ਇੱਥੇ ਦੇ ਰਹੇ ਹਾਂ, ਇਸ ਸੇਵਾ ਦੇ ਵਿੱਚ ਹੋਰ ਵਾਧਾ ਕੀਤਾ ਜਾ ਸਕੇ।
ਬਹੁਤ ਵਧੀਆ ਇੱਕ ਉਪਰਾਲਾ ਆ। ਸੱਜਣ ਸਾਡੇ ਨਾਲ ਸਾਥੀ ਹੋਰ ਮੌਜੂਦ ਨੇ, ਅਫਸਰ ਸਾਹਿਬਾਨ ਨੇ ਸਾਡੇ।
ਸਰ, ਸਵਾਗਤ ਹੈ ਤੁਹਾਡਾ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਪਿਆਰ ਪਿਆਰ ਭਰਾ ਸਤਿ ਸ਼੍ਰੀ ਅਕਾਲ। ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਬਹੁਤ ਮੁਬਾਰਕ ਗੱਲ ਹੈ। ਹੁਣ ਨਕੋਦਰ 'ਚ ਮਤਲਬ ਇਹ ਲੰਗਰ ਸੇਵਾ ਆਪਾਂ ਸ਼ੁਰੂ ਕੀਤੀ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਇੱਥੇ ਦੀ ਕੌਂਸਲ ਦਾ, ਹਾਊਸ ਦਾ, ਜਿਹਨੇ ਪਹਿਲਾ ਦਿਨ ਮੈਨੂੰ, ਹੁਣ ਇੱਥੇ ਇੱਕ ਹਫ਼ਤਾ ਹੀ ਹੋਇਆ ਲਗਭਗ, ਮਤਲਬ ਹੁਣ 10 ਦਿਨ ਹੋ ਗਏ ਅੱਜ ਨੂੰ ਮਿਲਾ ਕੇ, ਤੇ ਇਹਨਾਂ ਨੇ ਮੈਨੂੰ ਫਰਸਟ ਡੇ ਇੱਥੇ ਲੈ ਕੇ ਲਾਏ ਸੀਗੇ। ਇਹਨਾਂ 'ਚ ਮਤਲਬ ਜ਼ਿਹਨ 'ਚ ਇਹ ਸੀਗਾ ਕਿ ਆਪਾਂ ਇਹਨੂੰ ਸ਼ੁਰੂ ਕਰਵਾਈਏ, ਤੇ ਮੈਨੂੰ ਇਹ ਆਈਡੀਆ ਇਹਨਾਂ ਦਾ ਬਹੁਤ ਵਧੀਆ ਲੱਗਿਆ। ਇਹ ਬਹੁਤ ਲੌਂਗ ਸਮਾਂ ਤੋਂ ਪੈਂਡਿੰਗ ਸੀਗਾ, ਹੁਣ ਆਪਾਂ ਇੰਪਲੀਮੈਂਟ ਕਰਤਾ, ਇੰਨੀ ਚੰਗੀ ਤਰ੍ਹਾਂ ਇੰਪਲੀਮੈਂਟ ਕਰਤਾ। ਤੇ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਨਕੋਦਰ 'ਚ ਇੰਨਾ ਸਿਵਲ ਹਸਪੀਟਲ 'ਚ ਵੀ ਇਕੱਠ ਹੁੰਦਾ ਹੈ ਪੇਸ਼ੈਂਟਾਂ ਦਾ, ਉਹਨਾਂ ਦੀ ਸੇਵਾ ਲਈ ਆਪਾਂ ਸ਼ੁਰੂ ਕੀਤਾ। ਤੇ ਨਾਲ ਨਾਲ ਜਿਸ ਤਰ੍ਹਾਂ ਨਕੋਦਰ 'ਚ ਸ਼ਰਧਾਲੂਆਂ ਦਾ ਵੀ ਇੰਨਾ ਇਕੱਠਾ ਹੁੰਦਾ ਹੈ, ਤੇ ਮੈਨੂੰ ਲੱਗਦਾ ਸਾਰਿਆਂ ਲਈ ਇਹ ਬਹੁਤ ਵਧੀਆ, ਇੱਕ ਬਹੁਤ ਮੁਬਾਰਕ ਉਪਰਾਲਾ ਆ। ਸੋ ਮੈਂ ਚਾਹੁੰਦਾ ਕਿ ਆਪਾਂ ਫਿਊਚਰ 'ਚ ਵੀ ਇਹੋ ਜਿਹੇ ਉਪਰਾਲੇ ਹੋਰ ਵੀ ਤੁਸੀਂ ਵੇਖੋਗੇ। I'm telling you ਕਿ ਤੁਸੀਂ ਅਗਲੇ 6 ਮਹੀਨਿਆਂ 'ਚ ਤੁਸੀਂ ਦੇਖੋ ਕਿ ਕੌਂਸਲ ਕੀ ਕੀ ਕਰਦੀ ਹੈ। So I wish best of luck to the council over here ਤੇ I am totally enjoying my time over here. So thank you very much for this opportunity.
ਸ਼ੁਕਰੀਆ ਸਰ। ਮੈਂ ਇੱਕ ਪ੍ਰਧਾਨ ਜੀ, ਇਹਦੀ ਕੋਈ ਕੋਸਟ ਆਪਾਂ ਰੱਖੀ ਹੈ ਜਾਂ ਬਿਲਕੁਲ ਫ੍ਰੀ ਹੈ ਜੀ?
ਨਹੀਂ ਜੀ, ਇਹ ਫਿਲਹਾਲ ਜਿਹੜਾ ਹੈ ਫ੍ਰੀ ਆਫ ਕਾਸਟ ਹੈ ਜੀ, ਕੋਈ ਪੈਸਾ ਨਹੀਂ ਹੈ। ਲੰਗਰ ਦਾ ਵੈਸੇ ਹੀ ਕੋਈ ਪੈਸਾ ਨਹੀਂ ਹੁੰਦਾ ਜੀ। ਲੰਗਰ ਜਿਹੜਾ ਲੰਗਰ, ਪਰਮਾਤਮਾ ਦਾ ਲੰਗਰ, ਉਹ ਪਰਮਾਤਮਾ ਵੱਲੋਂ ਹਮੇਸ਼ਾ ਹੀ ਫ੍ਰੀ ਹੁੰਦਾ।
ਜੀ ਸਰ, ਕੁਝ ਕਹਿਣਾ ਚਾਹੁੰਦੇ?
I wanted to add ਕਿ I think ਮੈਂ ਭੁੱਲ ਨਾ ਗਿਆ ਹੋਣਾ, ਇਹਦੇ ਵਿੱਚ ਮਤਲਬ ਸਭ ਤੋਂ ਵੱਡਾ ਸਹਿਯੋਗ ਸਾਡਾ ਹੈਗਾ ਉਹ ਸ਼੍ਰੀ ਗੁਰੂ ਰਾਮਦਾਸ ਜੀ ਲੰਗਰ ਸੇਵਾ ਹੁਸ਼ਿਆਰਪੁਰ ਵੱਲੋਂ। ਇਹਨਾਂ ਨੇ ਜਿੰਨਾ ਉਹਨਾਂ ਕਰਕੇ ਅੱਜ ਇਹ ਪੋਸੀਬਲ ਹੋਇਆ ਆ। So I want to extend my, ਕਿੰਨਾ ਗ੍ਰੈਟੀਟਿਊਡ ਮੈਂ ਐਕਸਪ੍ਰੈਸ ਕਰਾਂ ਉਹਨਾਂ ਲਈ, ਤੇ ਉਹਨਾਂ ਨਾਲ ਮਿਲ ਕੇ ਆਪਾਂ ਹੋਰ ਵੀ ਵਧਾਵਾਂਗੇ ਇਹਨਾਂ ਚੀਜ਼ਾਂ ਨੂੰ। Thank you.
ਜੋ ਖੁਸ਼ੀ ਹੈ ਚਿਹਰੇ ਤੇ, ਖੁਸ਼ੀ ਇੱਕ ਬਹੁਤ ਹੀ ਵੱਡੀ ਖੁਸ਼ੀ ਹੈ ਚਿਹਰੇ ਤੇ, ਇੱਕ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ, ਕਿਉਂਕਿ ਭੁੱਖਿਆਂ ਨੂੰ ਜਿਹੜਾ ਅੰਨ ਹੈ ਖਿਲਾਣਾ ਬਹੁਤ। ਸਾਬਕਾ ਪ੍ਰਧਾਨ ਸਾਡੇ ਨਾਲ ਮੌਜੂਦ ਨੇ ਸਰ।
ਅੱਜ ਸਭ ਤੋਂ ਪਹਿਲਾਂ ਮੈਂ ਇਸ ਗੱਲ ਦੀ ਵਧਾਈ ਦਿੰਦਾ ਆ, ਓਜਸਵੀ ਸਰ ਸਾਡੇ ਆਈ.ਏ.ਐਸ. ਆਫੀਸਰ ਨੇ, ਅੰਡਰ ਟ੍ਰੇਨਿੰਗ ਨੇ। ਦੇਖੋ, ਫਸਟਲੀ ਜੁਆਇਨਿੰਗ ਦੇ ਵਿੱਚ ਇੱਕ ਪ੍ਰੋਜੈਕਟ ਹੁੰਦਾ ਆ, ਕਿਸੇ ਆਫੀਸਰ ਲਈ ਵੀ ਬਹੁਤ ਵੱਡੀ ਟਾਸਕ ਹੁੰਦੀ ਹੈ। ਕਿ ਇਹਨਾਂ ਦੇ ਨਾਲ ਸਾਡੇ ਪ੍ਰਧਾਨ ਜੀ ਨਵਨੀਤ ਐਰੀ ਸਾਹਿਬ, ਕਿ ਇੱਕ ਹਫਤਾ ਹਲੇ ਇਹਨਾਂ ਨੂੰ ਜੁਆਇਨਿੰਗ ਨੂੰ ਹੋਇਆ ਜੀ। ਕਹਿਣਾ ਬੜਾ ਆਸਾਨ ਹੁੰਦਾ ਹੈ ਕਿ ਬਿਲਡਿੰਗ ਦੇਖੀ, ਪੂਰੀ ਕੰਪਲੀਟ ਸੀ, ਔਰ ਇਹ ਜਜ਼ਬਾ ਔਰ ਪੈਸ਼ਨ ਕਿਹੜਾ ਹੁੰਦਾ ਹੈ, ਉਹਨੂੰ ਮੁੱਖ ਰੱਖਦੇ ਹੋਏ ਸਾਡੇ ਓਜਸਵੀ ਸਰ ਨੇ ਤਾਂ ਪ੍ਰਧਾਨ ਸਾਹਿਬ ਨੇ ਕਿਹੜੀ ਆ ਆਪਣਾ ਗੁਰੂ ਰਾਮਦਾਸ ਲੰਗਰ ਕਮੇਟੀ ਔਰ ਭਾਈ ਮਨਜੀਤ ਸਿੰਘ ਜੀ ਨਾਲ ਗੱਲ ਕੀਤੀ ਔਰ ਓਜਸਵੀ ਸਰ ਨੇ ਫੋਨ ਤੇ ਸੰਪਰਕ ਕਰਕੇ ਉਹਨਾਂ ਨਾਲ ਇਹ ਕਿਹਾ ਕਿ ਮੈਂ ਨਕੋਦਰ ਦੇ ਵਿੱਚ ਕਿਹੜੀ ਨੇਕੀ ਦੀ ਰਸੋਈ ਬਣਾਈ ਗਈ ਹੈ, ਉਹਨੂੰ ਇੰਪਲੀਮੈਂਟ ਕਰਨਾ ਚਾਹੁੰਦਾ। ਮੇਰੇ ਕੋਲ ਅਲਫਾਜ਼ ਨਹੀਂ, ਕਿਉਂਕਿ ਇਹ ਪ੍ਰੋਜੈਕਟ ਬਣਾਉਣ ਦੇ ਵਿੱਚ ਮੈਂ ਗੁਰੇਜ਼ ਨਹੀਂ ਕਰਦਾ, ਸਾਡੇ ਅੰਡਰ ਟ੍ਰੇਨਿੰਗ ਆਏ ਸੀ ਆਈ.ਏ.ਐਸ. ਹਿਮਾਂਸ਼ੂ ਜੈਨ ਸਾਹਿਬ, ਅਮਿਤ ਪੰਚਾਲ ਸਾਹਿਬ, ਉਹਨਾਂ ਵੱਲੋਂ ਇਨਫਰਾਸਟ੍ਰਕਚਰ ਤਿਆਰ ਕੀਤਾ ਗਿਆ। ਚਲੋ ਪ੍ਰਮੋਸ਼ਨਸ ਹੋ ਗਈਆਂ, ਚਲ ਗਏ, ਪਰ ਅੱਜ ਮੇਰੇ ਵੱਲੋਂ ਔਰ ਮੇਰੇ ਸਾਥੀ ਕੌਂਸਲਰਾਂ 'ਚ ਇੱਕ ਖੁਸ਼ੀ ਦੀ ਲਹਿਰ ਇਸ ਕਰਕੇ ਆ, ਇਸ ਕਰਕੇ ਹੀ ਮੈਂ ਆਪਣੇ ਅਫਸਰ ਸਾਹਿਬਾਨ ਕਿਹੜੇ ਆਈ.ਏ.ਐਸ. ਨੇ, ਓਜਸਵੀ ਸਰ ਔਰ ਪ੍ਰਧਾਨ ਸਾਹਿਬ, ਇਹਨਾਂ ਨੂੰ ਵਧਾਈ ਦਿੰਦਾ ਕਿ ਇਦੂੰ ਵੱਡਾ ਉਪਰਾਲਾ ਕੋਈ ਨਹੀਂ ਹੁੰਦਾ। ਕਿਵੇਂ ਸਰ ਨੇ ਦੱਸਿਆ ਕਿ ਕਿਹੜੀ ਗੁਰੂ ਰਾਮਦਾਸ ਲੰਗਰ ਕਮੇਟੀ ਆ, ਇਹਦਾ ਅਹਿਮ ਰੋਲ ਹੈ।
ਉਹਦੇ ਵਿੱਚ ਹੀ ਨਗਰ ਕੌਂਸਲ ਨਕੋਦਰ ਦਾ ਰੋਲ ਹੈ ਕਿ ਰਲ ਮਿਲ ਕੇ ਜਿੱਥੇ ਜ਼ਰੂਰਤ ਨਗਰ ਕੌਂਸਲ ਦੀ ਹੋਵੇਗੀ, ਉਹ ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਬਿਲਕੁਲ ਇਹਨਾਂ ਦਾ ਸਹਿਯੋਗ ਕਰਾਂਗੇ। ਜਿਹੜਾ ਲੰਗਰ ਚਲਾਇਆ ਗਿਆ, ਇਹ ਬਹੁਤ ਵੱਡਾ ਇੱਕ ਸੇਧ ਬਾਕੀ ਨਗਰ ਕੌਂਸਲਰਾਂ ਨੂੰ ਦਿੱਤੀ ਜਾ ਰਹੀ ਆ। ਉਹਦੇ ਲਈ ਇੱਕ ਵਾਰ ਫਿਰ ਮੈਂ ਜਸਵੀ ਸਰ ਦਾ ਔਰ ਇਹਨਾਂ ਦੀ ਸਾਰੀ ਟੀਮ ਦਾ ਔਰ ਪ੍ਰਧਾਨ ਜੀ ਦੀ ਟੀਮ ਦਾ ਲੱਖ ਲੱਖ ਵਧਾਈ ਦਿੰਦਾ। ਉਸ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਵੇਂ ਰਾਮਦਾਸ ਲੰਗਰ ਕਮੇਟੀ ਜੀ ਨੇ ਸਾਡਾ ਸਹਿਯੋਗ ਦਿੱਤਾ, ਇਹ ਸੇਧ ਪੂਰੇ ਸੂਬੇ ਦੇ ਵਿੱਚ ਇੱਕ ਲਹਿਰ ਵਾਂਗੂ ਜਾਏਗੀ। ਬਹੁਤ ਬਹੁਤ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਨਾਂ ਦੱਸਿਓ ਜੀ ਆਪਣਾ।
ਮੇਰਾ ਨਾਮ ਮੱਖਣ ਸਿੰਘ, ਨਿਮਾਣਾ ਸੇਵਕ, ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ। ਮੈਂ USA ਤੋਂ ਹਾਂ ਜੀ, ਭਾਈ ਸਾਹਿਬ ਵੀ ਮੇਰੇ ਨਾਲ ਹਨ। ਸੋ ਜੋ ਇਹ ਲੰਗਰ ਸੇਵਾ ਗੁਰੂ ਸਾਹਿਬ ਨੇ ਸਾਨੂੰ ਸੇਵਾ ਬਖਸ਼ੀ ਹੈ ਨਿਮਾਣੇ ਸਮਝ ਕੇ, ਇਹ 2019 ਦੇ ਵਿੱਚ ਪੁਰ ਹੀਰਾਂ ਹੁਸ਼ਿਆਰਪੁਰ, ਡਿਸਟ੍ਰਿਕਟ ਜਲੰਧਰ ਦੇ ਵਿੱਚੋਂ ਸੈਂਟਰਲਾਈਜ਼ਡ ਕਿਚਨ ਤੋਂ ਸ਼ੁਰੂ ਹੋਈ ਸੀ ਜੀ। ਤੇ 2 ਸਾਲ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ PGI Chandigarh ਤੋਂ ਲੈ ਕੇ ਗੁਰੂ ਨਾਨਕ ਮਿਸ਼ਨ ਹਸਪੀਟਲ ਅੰਮ੍ਰਿਤਸਰ ਤੱਕ, ਇਹ ਸਾਰੇ ਹਸਪੀਟਲ ਜੋ ਮਾਝਾ ਤੇ ਦੁਆਬਾ ਜ਼ੋਨ ਸੀ, ਉਹ 40 ਪਲੱਸ ਹਸਪੀਟਲ ਹਨ ਸਾਡੇ ਕੋਲ। ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤ ਦੀ ਕਿਰਪਾ ਨਾਲ ਉਹ ਕੰਪਲੀਟ ਸਨ। ਮਾਲਵੇ ਦੀ ਲੋੜ ਨੂੰ ਸਮਝਦਿਆਂ ਅਸੀਂ ਉੱਥੇ ਮੁਕਤਸਰ ਦੇ ਵਿੱਚ ਇੱਕ ਹੋਰ ਸੈਕੰਡ ਕਿਚਨ ਬਣਾਈ ਹੈ, ਜਿਹੜਾ ਕਿ ਉਦਘਾਟਨ ਜੋ 24 ਤਰੀਕ, ਉਸੇ ਕਰਕੇ ਅਸੀਂ ਆਏ ਹਾਂ। ਤੇ 24 ਤਰੀਕ ਨੂੰ ਸ਼ੁਰੂ ਕਰਕੇ ਮਾਲਵਾ ਦੇ ਜੋ ਸਾਰੇ ਜ਼ਿਲ੍ਹੇ ਸਨ, ਨੌ ਜ਼ਿਲ੍ਹੇ ਪਲੱਸ ਗਿੱਦੜਬਾਹਾ ਸਬ ਡਿਵੀਜ਼ਨ, ਉਹ ਵੀ ਸਾਰਾ ਆਲਰੇਡੀ ਚੱਲ ਰਿਹਾ ਹੈ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ। ਤੋ ਅੱਜ ਅਸੀਂ ਵਡਭਾਗੇ ਸਮਝਦੇ ਹਾਂ ਕਿ ਨਕੋਦਰ ਦੇ ਵਿੱਚ ਸੇਵਾ ਤਾਂ ਪਹਿਲਾਂ ਵੀ ਗੱਡੀ ਸੀ ਚੱਲ ਰਹੀ, ਸੋ ਇੱਥੇ ਦੇ ਮਾਨਯੋਗ ਪ੍ਰਸ਼ਾਸਨ ਦੇ ਪ੍ਰਬੰਧਕ ਸਿੰਘਾਂ ਦੇ ਨਾਲ ਜੋ ਸੇਵਾਦਾਰ ਸਨ, ਉਹਨਾਂ ਦੀ ਬੇਨਤੀ ਦੇ ਨਾਲ ਅੱਜ ਫੇਰ ਇਸ ਸਥਾਨ ਦੇ ਉੱਤੇ ਇਹ ਸੇਵਾ ਸ਼ੁਰੂ ਕੀਤੀ ਗਈ ਹੈ ਜੀ। ਇਹ ਸਾਰਾ ਜੋ ਵੀ ਹੈ ਸੰਗਤ ਦੇ ਤਿਲ ਫੁੱਲ ਨਾਲ, NRI ਦੇ ਤਿਲ ਫੁੱਲ ਦੇ ਨਾਲ, ਜੋ ਉਹਨਾਂ ਨੇ ਇਸ ਸੰਸਥਾ ਦੇ ਉੱਤੇ ਰੱਬ ਵਰਗਾ ਭਰੋਸਾ ਕਰਕੇ ਸਾਨੂੰ ਸਹਿਯੋਗ ਦਿੰਦੇ ਹਾਂ, ਅਸੀਂ ਅੱਗੇ ਵਧਦੇ ਚੱਲਦੇ ਹਾਂ ਜੀ। ਸੋ ਮੈਂ ਮਾਨਯੋਗ ਵੀਰ ਜੀ SDM ਸਾਹਿਬ ਦਾ, ਸਾਰੇ ਮੈਂਬਰ ਸਾਹਿਬਾਨ ਦਾ, ਜੋ ਪ੍ਰਸ਼ਾਸਨ ਹੈ, ਇਹ ਜੋ ਵੀ ਹੈ, ਇਹਨਾਂ ਦੀ ਸਾਰਿਆਂ ਦੀ ਸਹਿਮਤੀ ਦੇ ਨਾਲ ਇਹ ਸੇਵਾ ਚੱਲ ਰਹੀ ਹੈ ਜੀ, ਅੱਜ ਜੋ ਸ਼ੁਰੂ ਹੋਈ। ਮੈਂ ਧੰਨਵਾਦੀ ਹਾਂ ਆਪ ਜੀ ਦੇ ਚੈਨਲਾਂ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਇਸ ਸੰਸਥਾ ਦੀ ਆਵਾਜ਼ ਸਾਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਜੋ ਬੈਠੀ ਹੈ, ਉਹਨਾਂ ਦੇ ਵਿੱਚ ਪਹੁੰਚਾਈ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹਦਾ
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਤੇ ਕਿੰਨੇ ਟਾਈਮ ਦਾ ਇਹ ਜਿਹੜਾ ਲੰਗਰ ਹੈ ਸੰਗਤਾਂ ਨੂੰ ਮਿਲਿਆ ਕਰੂਗਾ?
ਇਹ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ 6 ਦਿਨ ਲਗਾਤਾਰ 11 ਤੋਂ 10:30 ਗੱਡੀ ਪਹੁੰਚ ਜਾਂਦੀ ਹੈ ਜੀ, ਹਮੇਸ਼ਾ ਹੀ ਸਾਰੀਆਂ ਜਗ੍ਹਾ ਤੇ। 11 ਤੋਂ 3 ਵਜੇ ਵੀ ਹੋ ਸਕਦਾ, 4 ਵਜੇ। ਕੁਆਂਟਿਟੀ ਲਿਮਟ ਨਹੀਂ ਹੈ ਕੋਈ ਵੀ ਤੇ ਟਾਈਮ ਦੀ ਵੀ ਕੋਈ ਲਿਮਟ ਨਹੀਂ ਹੈ। ਜਿਸ ਤਰ੍ਹਾਂ ਜ਼ਰੂਰਤ ਇੱਥੇ ਹੋਏਗੀ, ਲਾਸਟ ਜੋ ਵੀ ਸੰਗਤ ਦਾ ਬੰਦਾ ਹੋਏਗਾ, ਉਸ ਨੂੰ ਅਖੀਰਲੇ ਬੰਦੇ ਨੂੰ ਵੀ ਛਕਾ ਕੇ ਜਾਣਗੇ ਜੀ। ਇਹ ਜਿੱਦਾਂ ਜਿੱਦਾਂ ਲੋੜ ਮੁਤਾਬਕ ਜਿੰਨਾ ਵੱਧਦਾ ਜਾਏਗਾ, ਇਹਨੂੰ ਵਧਾਇਆ ਜਾਏਗਾ ਜੀ।
ਪੰਜਾਬ ਦੇ ਵਿੱਚ ਅਗਰ ਗੱਲ ਕਰੀਏ ਤੇ ਹੁਣ ਤੱਕ ਕਿੰਨੇ ਕੁ ਹਸਪਤਾਲ ਜਿਹੜੇ ਕਵਰ ਕਰ ਚੁੱਕੀ ਹੈ ਸੰਸਥਾ ਜੀ?
ਇਹ ਮਾਝਾ, ਮਾਲਵਾ ਤੇ ਦੁਆਬਾ, ਇਹ ਇਹਨਾਂ ਨੂੰ ਤਿੰਨਾਂ ਨੂੰ ਜੇ ਕਾਊਂਟ ਕਰੀਏ ਤੇ 50 ਤੋਂ ਉੱਪਰ ਹਸਪੀਟਲ ਹਨ। ਕੁਛ ਸਾਡੇ ਕੋਲ ਸਕੂਲ ਹਨ ਬੱਚਿਆਂ ਦੇ, ਅਤ ਜ਼ਰੂਰੀ ਜਿਹੜੇ ਸਕੂਲ ਸਨ। ਕੱਲ੍ਹ ਵੀ ਅਸੀਂ ਆਪਣੇ ਲੁਧਿਆਣਾ ਦੇ ਵਿੱਚ ਇੱਕ ਆਦਰਸ਼ ਸਕੂਲ ਹੈ ਨਾਂ ਦਾ, ਉਹ ਸਾਰੇ ਹੀ ਇੱਕ ਸੇਵਾਦਾਰ ਉੱਥੇ, ਮੈਂ ਨਾਮ ਨਹੀਂ ਜਾਣਦਾ, ਉਹਨਾਂ ਨੇ ਅਰੇਂਜ ਕੀਤਾ ਸੀ। ਉਹ ਸਾਰੇ ਝੁੱਗੀਆਂ ਵਾਲੇ ਬੱਚੇ ਸਨ ਜੀ, 200 ਤੋਂ ਪਲੱਸ। ਤੇ ਮਾਨਯੋਗ ਡੀਸੀ ਸਾਹਿਬ, ਵਰਮਾ ਸਾਹਿਬ, ਉਹਨਾਂ ਨੇ ਸਾਨੂੰ ਬੇਨਤੀ ਦੇ ਥਰੂ ਅਸੀਂ ਉੱਥੇ ਪਹੁੰਚੇ। ਕੱਲ੍ਹ ਪਹਿਲਾਂ ਉਹ ਸ਼ੁਰੂ ਕੀਤਾ ਸੀ, ਫਿਰ ਅਸੀਂ ਸਿਵਲ ਹਸਪਤਾਲ ਕੱਲ੍ਹ ਸ਼ੁਰੂ ਕੀਤਾ ਸੀ। ਤੇ ਅੱਗੇ ਵੀ ਅਸੀਂ ਗੱਡੀਆਂ ਦੇ ਉੱਪਰ ਨੰਬਰ ਹਨ, 24/7 ਆਨਸਰ ਹੈ ਜੀ। ਤਾਂ ਜਿੱਦਾਂ ਜਿੱਦਾਂ ਵੀ ਕਿਤੇ ਸਾਨੂੰ ਸੁਨੇਹਾ ਮਿਲਦਾ ਹੈ, ਅਸੀਂ ਮਤਲਬ ਬਹੁਤ ਖੁਸ਼ੀ ਨਾਲ ਉੱਥੇ ਜਾਣਾ ਵਡਭਾਗੇ ਸਮਝਾਂਗੇ ਜੀ।
ਸਰ, ਇੱਕ ਵਾਰੀ ਸੰਸਥਾ ਦਾ ਜ਼ਰੂਰ ਦੱਸ ਦਿਓ ਜੀ।
ਇਹ ਸੰਸਥਾ ਦਾ ਨਾਮ ਹੈਗਾ ਜੀ ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ, ਜਿਹੜਾ ਮੇਨ ਸਥਾਨ ਪੁਰ ਹੀਰਾ ਹੁਸ਼ਿਆਰਪੁਰ ਤੇ ਨਾਲ ਸੈਕੰਡ ਸਥਾਨ ਜੋ ਹੈ ਮਧੀਰ, ਡਿਸਟ੍ਰਿਕਟ ਮੁਕਤਸਰ ਵਿੱਚ ਹੈ ਜੀ।
ਅੱਜ ਨਕੋਦਰ ਸ਼ਹਿਰ ਵਾਸਤੇ ਬੜਾ ਭਾਗਾਂ ਵਾਲਾ ਦਿਨ ਆ ਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਲੰਗਰ ਸਮਿਤੀ ਹੁਸ਼ਿਆਰਪੁਰ ਵੱਲੋਂ ਨਕੋਦਰ ਨਗਰ ਕੌਂਸਲ ਦੇ ਸਹਿਯੋਗ ਨਾਲ ਇਹ ਸੇਵਾ ਲੰਗਰ ਦੀ ਸ਼ੁਰੂ ਕੀਤੀ ਗਈ ਆ। ਇਹ ਸੇਵਾ ਸਵੇਰੇ 10, 10:30 ਤੋਂ ਸ਼ੁਰੂ ਹੋ ਕੇ ਸ਼ਾਮ ਦੇ 3-4 ਵਜੇ ਤੱਕ ਰੂਟੀਨ 'ਚ ਚੱਲਿਆ ਕਰੇਗੀ, ਹਫਤੇ 6 ਦਿਨ। ਐਤਵਾਰ ਨੂੰ ਇਹ ਸੇਵਾ ਨਹੀਂ ਚੱਲੇਗੀ, ਹਫਤੇ 6 ਦਿਨ ਚੱਲੇਗੀ। ਮੈਂ ਬਹੁਤ ਹੀ ਆਭਾਰੀ ਹਾਂ ਸਾਡੇ ਈਓ ਆਈਏਐਸ ਅਫਸਰ ਜਿਹੜੇ ਨਵੇਂ ਆਏ ਨੇ ਓਜਸਵੀ ਜੀ, ਉਹਨਾਂ ਦੇ ਸਹਿਯੋਗ ਨਾਲ ਇਹ ਪਿਛਲੇ 4-5 ਸਾਲ ਤੋਂ ਬੰਦ ਪਈ ਨੇਕੀ ਰਸੋਈ ਜਿਹੜੀ ਚਾਲੂ ਹੋ ਸਕੀ ਆ। ਸ਼ਹਿਰ ਨਿਵਾਸੀਆਂ ਨੂੰ ਔਰ ਆਉਣ ਵਾਲੇ ਜਿਹੜੇ ਇੱਥੇ ਮਰੀਜ਼ ਸੀ ਸਿਵਲ ਹਸਪਤਾਲ ਦੇ ਵਿੱਚ, ਉਹਨਾਂ ਨੂੰ ਇਸ ਗੱਲ ਦਾ ਬਹੁਤ ਹੀ ਲਾਭ ਮਿਲੇਗਾ। ਮੈਂ ਇੱਕ ਵਾਰੀ ਫੇਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਲੰਗਰ ਸਮਿਤੀ ਦਾ ਬਹੁਤ ਹੀ ਆਭਾਰੀ ਹਾਂ ਔਰ ਖਾਸ ਕਰਕੇ ਸ਼੍ਰੀ ਓਜਸਵੀ ਜੀ ਆਈਏਐਸ ਸਾਡੇ ਅਫਸਰ ਆ, ਜਿਨ੍ਹਾਂ ਨੇ ਇਹ ਲੰਗਰ ਸੇਵਾ ਸ਼ੁਰੂ ਕਰਾਉਣ 'ਚ ਬੜਾ ਆਪਣਾ ਬਹੁਮੁੱਲਾ ਯੋਗਦਾਨ ਦਿੱਤਾ ਹੈ।
ਬਹੁਤ ਬਹੁਤ ਸ਼ੁਕਰੀਆ ਸੁਸ਼ੀਲ ਜੀ। ਅਸੀਂ ਸਭ ਤੋਂ ਪਹਿਲਾਂ ਤਾਂ ਗੁਰੂ ਰਾਮਦਾਸ ਜੀ ਲੰਗਰ ਸੇਵਾ ਸਮਿਤੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਨਗਰ ਕੌਂਸਲ ਨਕੋਦਰ ਦੇ ਸਹਿਯੋਗ ਦੇ ਨਾਲ ਇਹ ਲੰਗਰ ਦੀ ਸ਼ੁਰੂਆਤ ਕੀਤੀ ਹੈ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ 5 ਸਾਲ ਪਹਿਲਾਂ ਤੋਂ ਜਿਹੜਾ ਇਹ ਬੰਦ ਪਿਆ ਹੈ ਸਾਡਾ ਇਹ ਪ੍ਰੋਜੈਕਟ ਆ, ਅੱਜ ਸਾਡੇ ਨਵੇਂ ਈਓ ਸਾਹਿਬ ਓਜਸਵੀ ਅਲੰਕਾਰ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਪ੍ਰਧਾਨ ਨਵਨੀਤ ਨੀਤਾ ਜੀ ਦੇ ਸਾਥ ਨਾਲ ਸਾਡੇ ਸਾਰੇ ਕੌਂਸਲਰਾਂ ਨੇ ਇਸ ਰਸੋਈ ਨੂੰ ਸ਼ੁਰੂ ਕਰਨ ਦਾ ਉਪਰਾਲਾ ਕੀਤਾ ਹੈ। ਜਿਸ ਤਰ੍ਹਾਂ ਕਿ ਗੁਰੂ ਮਹਾਰਾਜ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਭੂਖੇ ਕੋ ਅੰਨ, ਪਿਆਸੇ ਕੋ ਪਾਣੀ, ਉਸੇ ਪਰੰਪਰਾ ਦੇ ਚੱਲਦੇ ਹੋਏ ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਸਮਿਤੀ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਹੈ। ਅਸੀਂ ਉਹਨਾਂ ਨੂੰ ਵੀ ਸ਼ੁਭ ਇੱਛਾਵਾਂ ਦਿੰਦੇ ਹਾਂ ਕਿ ਇਹ ਤੁਸੀਂ ਜਿਹੜਾ ਕੰਮ ਕੀਤਾ ਹੈ, ਬਹੁਤ ਵਧੀਆ ਕੀਤਾ ਹੈ। ਇਹਦੇ ਨਾਲ ਨਾਲ ਮੈਂ ਨਗਰ ਕੌਂਸਲ ਦੇ ਪ੍ਰਧਾਨ ਜੀ ਤੇ ਈਓ ਸਾਹਿਬ ਓਜਸਵੀ ਜੀ, ਉਹਨਾਂ ਨੂੰ ਵੀ ਸ਼ੁਭ ਕਾਮਨਾਵਾਂ ਦਿੰਦਾ ਵਾਂ ਕਿ ਅਸੀਂ ਨਕੋਦਰ ਵਾਸਤੇ ਕੁਝ ਨਾ ਕੁਝ ਚੰਗਾ ਕੰਮ ਕਰਨ ਦੇ ਵਿੱਚ।
ਸ਼ੁਕਰੀਆ ਜੀ। ਇਸ ਜਿਹੜੀ ਰਸੋਈ ਸ਼ੁਰੂ ਹੋ ਚੁੱਕੀ ਆ, ਮੈਂ ਤਸਵੀਰਾਂ ਦਿਖਾ ਦਿਆਂ। ਰਸੋਈ ਦੇ ਵਿੱਚ ਲੋਕੀ ਇਹ ਭੋਜਨ ਖਾ ਰਹੇ ਨੇ, ਲੰਗਰ ਛਕ ਰਹੇ ਨੇ। ਮੇਰੇ ਪਿੱਛੇ ਵੀ ਵਧੀਆ ਤੌਰ ਤੇ ਜਾਣੀ ਕਿ ਤਰੀਕੇ ਦੇ ਨਾਲ ਕੁਰਸੀਆਂ ਮੇਜ਼ ਲੱਗੇ ਨੇ ਤੇ ਹੋਰ ਵੀ ਕੁਰਸੀਆਂ ਮੇਜ਼ ਇੱਥੇ ਲੱਗ ਜਾਣੇ ਆ। ਜਿਹੜਾ ਇਹ ਭੋਜਨ ਆ ਰੋਜ਼ਾਨਾ, ਜਿਹੜਾ ਰੋਜ਼ਾਨਾ ਫ੍ਰੀ ਭੋਜਨ ਇੱਥੇ ਹੋਇਆ ਕਰੇਗਾ, ਰੋਜ਼ਾਨਾ ਫ੍ਰੀ ਲੰਗਰ ਇੱਥੇ ਲੱਗਿਆ ਕਰੇਗਾ। ਜਿੱਥੇ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਨੇ ਮੇਰੇ ਵੀਰ, ਇਸ ਸਵੇਰੇ ਜਿੱਦਾਂ ਇਹਨਾਂ ਨੇ ਟਾਈਮ ਦੱਸਿਆ 11 ਵਜੇ ਤੋਂ ਲੈ ਕੇ ਅਨਲਿਮਟਿਡ ਟਾਈਮ ਦੀ ਕੋਈ ਪਾਬੰਦੀ ਨਹੀਂ, ਰੋਜ਼ਾਨਾ ਇੱਥੇ ਲੰਗਰ ਆ ਕੇ ਛਕ ਸਕਦੇ ਨੇ। ਕੈਮਰਾ ਪਰਸਨ ਇੱਕ ਵਾਰ ਮੈਂ ਲੋਕੇਸ਼ਨ ਫੇਰ ਸਮਝਾ ਦਿਆਂ, ਰਾਇਲ ਟਾਵਰ ਦੇ ਬਿਲਕੁਲ ਸਾਹਮਣੇ, ਰਾਇਲ ਟਾਵਰ ਦੇ ਬਿਲਕੁਲ ਸਾਹਮਣੇ ਇਹ ਨਗਰ ਕੌਂਸਲ ਦੇ ਸਹਿਯੋਗ ਦੇ ਨਾਲ ਗੁਰੂ ਰਾਮਦਾਸ ਜੀ ਹੁਸ਼ਿਆਰਪੁਰ ਲੰਗਰ ਕਮੇਟੀ ਵੱਲੋਂ ਇਹ ਲੰਗਰ ਲਗਾਇਆ ਗਿਆ ਆ, ਸ਼ੁਰੂ ਕੀਤਾ ਗਿਆ, ਜਿਹੜਾ ਲਗਾਤਾਰ ਇਸੇ ਤਰ੍ਹਾਂ ਹੀ ਚੱਲਦੇ ਰਹੇਗਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।